ਪਹਿਲੇ ਦਿਨ ਨਗਰ ਕੌਂਸਲ ਦੇ ਕਾਰਜਕਾਰੀ ਪ੍ਰਧਾਨ ਰਵਿੰਦਰ ਸਿੰਘ ਨਿੱਕਾ ਨੇ ਆਪਣਾ ਕਾਰਜਭਾਰ ਸੰਭਾਲਿਆ। ਇਸ ਮੌਕੇ ਉਹਨਾਂ ਵੱਖ-ਵੱਖ ਵਾਰਡਾਂ ਦੇ ਕੌਂਸਲਰਾਂ ਤੇ ਸ਼ਹਿਰ ਵਾਸੀਆਂ ਨਾਲ ਮੀਟਿੰਗ ਕਰਕੇ ਸ਼ਹਿਰ ਦੀਆਂ ਸਮੱਸਿਆਵਾਂ ਤੇ ਉਹਨਾਂ ਦੇ ਹੱਲ ਲਈ ਵਿਚਾਰ ਵਟਾਂਦਰਾ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਰਵਿੰਦਰ ਸਿੰਘ ਨਿੱਕਾ ਨੇ ਕਿਹਾ ਕਿ ਉਹ ਪੂਰੀ ਤਨਦੇਹੀ ਤੇ ਮਿਹਨਤ ਨਾਲ ਕੰਮ ਕਰਕੇ ਪਬਲਿਕ ਦੀਆਂ ਸਮੱਸਿਆਵਾਂ ਦਾ ਹੱਲ ਕਰਨਗੇ। ਉਹਨਾਂ ਸ਼ਹਿਰ ਵਾਸੀਆਂ ਤੇ ਨਗਰ ਕੌਂਸਲ ਦੀਆਂ ਦੁਕਾਨ ਦੇ ਕਿਰਾਏਦਾਰਾਂ ਨੂੰ ਅਪੀਲ ਕੀਤੀ ਕਿ ਉਹ ਬਾਕੀ ਰਹਿੰਦੇ ਬਕਾਏ ਜਲਦ ਭਰ ਦੇਣ ਤਾਂ ਉਹਨਾਂ ਉਸ ਪੈਸੇ ਨਾਲ ਪਬਲਿਕ ਦੇ ਹਿੱਤ ਵਿੱਚ ਉੱਚ ਕਦਮ ਚੁੱਕੇ ਜਾ ਸਕਣ। ਉਹਨਾਂ ਕਿਹਾ ਕਿ ਜਿਹਨਾਂ ਦੁਕਾਨਦਾਰਾਂ ਵੱਲ ਨਗਰ ਕੌਂਸਲ ਦਾ ਲੱਖਾਂ ਰੁਪਏ ਕਿਰਾਇਆ ਬਕਾਇਆ ਖੜਾ ਹੈ, ਉਹ ਸਾਨੂੰ ਸਖਤ ਕਦਮ ਚੁੱਕਣ ਲਈ ਮਜਬੂਰ ਨਾ ਕਰਨ ਤੇ ਕਿਰਾਇਆ ਜਲਦ ਭਰ ਦੇਣ। ਆਪਣੇ ਕਾਰਜਕਾਲ ਦੇ ਪਹਿਲੇ ਦਿਨ ਕਾਰਜਕਾਰੀ ਪ੍ਰਧਾਨ ਰਵਿੰਦਰ ਸਿੰਘ ਨਿੱਕਾ ਨੇ ਨਗਰ ਕੌਂਸਲ ਦੇ ਆਂਗਣ ਵਿੱਚ ਬੂਟਾ ਲਗਾ ਕੇ ਵਾਤਾਵਰਣ ਬਚਾਓ ਦਾ ਸੰਦੇਸ਼ ਦਿੱਤਾ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਅੱਜ ਪ੍ਰਧਾਨਗੀ ਦੀ ਕੁਰਸੀ 'ਤੇ ਬਿਰਾਜਮਾਨ ਹੋਏ।
ਧੰਨਵਾਦ ਜੀ।
ਸਰ, ਇੱਕ ਪਿਛਲੇ ਦਿਨੀ ਇੱਕ ਤਾਂ ਬਾਰਿਸ਼ ਨੂੰ ਲੈ ਕੇ, ਬਾਰਿਸ਼ ਦੇ ਪਾਣੀ ਨੂੰ ਲੈ ਕੇ ਬਹੁਤ ਵੱਡੀ ਸਮੱਸਿਆ ਲੰਮੇ ਸਮੇਂ ਤੋਂ ਚੱਲੀ ਆ ਰਹੀ ਹੈ, ਸੀਵਰੇਜ ਦੀ ਸਮੱਸਿਆ। ਇਹਦੇ ਲਈ ਕੀ ਉਪਰਾਲੇ ਕਰੇ ਜੀ?
ਪਹਿਲਾਂ ਤਾਂ ਮੇਰੇ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ। ਅੱਜ ਮੈਂ ਕਾਰਜਕਾਰਨੀ ਪ੍ਰਧਾਨ ਵਜੋਂ ਪਹਿਲੇ ਦਿਨ ਦਫ਼ਤਰ ਪਹੁੰਚਿਆਂਗਾ। ਸ਼ਹਿਰ ਦੀਆਂ ਸਮੱਸਿਆਵਾਂ ਮੈਂ ਸਾਰੀਆਂ ਸੁਣੀਆਂ ਨੇ, ਮੇਰੇ ਦੋਸਤ ਮਿੱਤਰ MC ਸਾਹਿਬਾਨ ਸਾਰੇ ਪਹੁੰਚੇ ਹੋਏ ਨੇ ਇੱਥੇ। ਤੇ ਜਿਹੜਾ ਇਹ MPS ਦਾ ਮੁੱਦਾ ਹੈਗਾ, ਪਾਣੀ ਦਾ ਮੁੱਦਾ ਹੈਗਾ ਜਿਹੜਾ ਖੜਦਾ ਹੈਗਾ, ਉਹ ਸਾਡੇ ਪੰਪ ਦੀ ਸਮੱਸਿਆ ਕਾਰਨ ਹੀ ਹੈਗੀਆਂ। ਜਿਹੜੇ ਸਾਡੇ ਪੰਪ ਹੈ ਉਹ ਡੈਮੇਜ ਹੋ ਚੁੱਕੇ ਆ। ਤਕਰੀਬਨ 2012 ਦੇ ਵਿੱਚ ਇਹ ਯੂਨਿਟ ਲੱਗਿਆ ਸੀਗਾ ਜਿਹੜਾ, ਤੇ ਉਹ ਜ਼ਿਆਦਾ ਖਰਾਬ ਹੋਣ ਕਾਰਨ ਕਰਕੇ ਹੀ ਹੈ। ਉੱਥੇ ਹੁਣ ਦੋ ਮੋਟਰਾਂ ਚੱਲ ਰਹੀਆਂ ਨੇ, ਦੋ ਮੋਟਰ ਪੰਪ ਅਸੀਂ ਜਾਣੀ ਕਿ ਨਵੇਂ ਮੰਗਵਾ ਲਏ, ਉਹ ਜਲਦੀ ਲੱਗਣ ਜਾ ਰਹੇ। ਇਹ ਸਮੱਸਿਆ ਤੋਂ ਨਿਜਾਤ ਮਿਲ ਜੂਗੀ।
ਕਿੰਨੀ ਪਾਵਰ ਦੇ ਜੀ? ਕਿੰਨੀ ਪਾਵਰ ਵਾਲੇ ਜੀ ਜਿਹੜੇ ਨਵੇਂ ਆ ਰਹੇ ਆ?
ਇਹ 75 ਦੇ ਜੀ।
ਤੁਸੀਂ ਕਿਹਾ MPS ਤੇ ਮੋਟਰਾਂ ਨਵੀਆਂ ਆ ਰਹੀਆਂ ਜਾਂ ਉਹਦੇ ਵਾਸਤੇ ਮੰਗ ਕੀਤੀ ਜਾਵੇਗੀ, ਉਸ ਤੋਂ ਪਹਿਲਾਂ ਕੋਈ ਟੈਂਪਰੇਰੀ ਹੱਲ, ਜਿਸ ਤਰ੍ਹਾਂ ਵੀ ਹੁਣ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ, ਕਿਸ ਤਰ੍ਹਾਂ ਦੀ ਕੋਈ ਉਹ ਤੁਹਾਡਾ ਪਲਾਨ ਹੈ?
ਨਹੀਂ, ਉਹਦੇ ਵਾਸਤੇ ਸਾਡੇ ਬਲਵੰਤ ਜੀ ਜਾ ਕੇ ਜਿੱਥੇ ਕੋਈ ਬਲੋਕੇਜ ਹੈਗੀ ਹੈ ਉਹਨੂੰ ਠੀਕ ਕਰ ਰਹੇ ਨੇ। ਦੋ ਮੋਟਰਾਂ ਆਲਰੇਡੀ ਚੱਲ ਵੀ ਰਹੀਆਂ ਨੇ ਜੀ। ਕਿਸੇ ਨੇ ਗਲਤ ਫਹਿਮੀ ਦੇ ਵਿੱਚ ਤੁਹਾਨੂੰ ਗਲਤ ਗਾਈਡ ਕਰਤਾ ਇਹ ਵੀ ਉੱਥੇ ਮੋਟਰਾਂ ਬੰਦ ਹੈ। ਉਸ MPS ਦੇ ਉੱਤੇ ਮੈਂ ਜਾ ਕੇ, ਮੇਰੇ ਨਾਲ ਮੇਰੇ MC ਸਾਹਿਬਾਨ ਸੀਗੇ, ਅਸੀਂ ਜਾ ਕੇ ਚੈੱਕ ਕਰਿਆ, ਉੱਥੇ ਦੋ ਮੋਟਰਾਂ ਆਲਰੇਡੀ ਚੱਲ ਰਹੀਆਂ ਸੀ।
ਇੱਕ ਜੈਕ ਮਸ਼ੀਨ ਹੈ ਜੋ ਉਹਦੀ ਕਾਫੀ ਸਮੇਂ ਤੋਂ ਡਿਮਾਂਡ ਹੈ ਉਹਦੇ।
ਹਾਂਜੀ, ਜੈਟ ਮਸ਼ੀਨ ਦਾ ਅਸੀਂ ਮਤਾ ਪਾਉਣ ਜਾ ਰਹੇ ਹਾਂ ਜਲਦੀ। ਉਹ ਅਸੀਂ ਆਪਣੀ ਸਰਕਾਰ ਤੋਂ ਜਲਦੀ ਉਸ ਨੂੰ ਇਸ ਚੀਜ਼ ਨੂੰ ਪੂਰਾ ਕਰਨ ਜਾ ਰਹੇ ਹਾਂ। ਉਹ ਅਸੀਂ ਪਹਿਲੀ ਮੀਟਿੰਗ 'ਚ ਹੀ ਅਸੀਂ ਜੈਟ ਮਸ਼ੀਨ ਦਾ ਆਪਣਾ ਮਤਾ ਪਾ ਕੇ ਜੈਟ ਮਸ਼ੀਨ ਸ਼ਹਿਰ ਵਾਸੀਆਂ ਵਾਸਤੇ ਮੰਗਾ ਰਹੇ ਹਾਂ। ਸਾਡੇ MLA ਸਾਹਿਬ ਨੇ ਵੀ ਸ਼ਹਿਰ ਨੂੰ ਵਧੀਆ ਬਣਾਉਣ ਵਾਸਤੇ ਇਹ ਮਤਾ ਚੱਕਿਆ ਹੋਇਆ ਤੇ ਅਸੀਂ ਉਹਨੂੰ ਜਲਦੀ ਪੂਰਾ ਕਰਨ ਜਾ ਰਹੇ ਹਾਂ।
ਸ਼ਹਿਰ ਦੇ ਵਿੱਚ ਟ੍ਰੈਫਿਕ ਸਮੱਸਿਆ ਕਾਫੀ ਗੰਭੀਰ ਹੈ, ਉਹਦੇ ਬਾਰੇ ਕੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ?
ਟ੍ਰੈਫਿਕ ਸਮੱਸਿਆ ਵਾਸਤੇ ਜੀ ਅਸੀਂ ਹੁਣ ਅੱਜ ਹੀ ਮੀਟਿੰਗ ਕਰਨ ਜਾ ਰਹੇ ਹਾਂ ਪੁਲਿਸ ਪ੍ਰਸ਼ਾਸਨ ਨਾਲ ਤੇ ਟ੍ਰੈਫਿਕ ਇੰਚਾਰਜ ਨੂੰ ਹੁਣੇ ਬੁਲਾ ਰਹੇ ਹਾਂ। ਤੇ ਉਹਦੇ ਵਾਸਤੇ ਜਿਹੜੇ ਰੇਹੜੀ ਫੜੀ ਵਾਲੇ ਆ ਉਹਨਾਂ ਨੂੰ ਅਸੀਂ ਪਹਿਲਾਂ ਤਾਂ ਅਸੀਂ ਬੇਨਤੀ ਕਰ ਰਹੇ ਹਾਂ ਵੀ ਉਹ ਆਪਦਾ ਪ੍ਰੋਪਰ ਥਾਂ ਤੇ ਕਿਤੇ ਜਿੱਥੇ ਵੀ ਉਹਨਾਂ ਨੂੰ ਜਗ੍ਹਾ ਅਸੀਂ ਸੈਟਿੰਗ ਕਰਕੇ ਦਿੰਦੇ ਹੈਗੇ ਉੱਥੇ ਚਲੇ ਜਾਣ, ਤੇ ਨਹੀਂ ਤਾਂ ਅਗਰ ਪੀਲੀ ਲਾਈਨ ਦੇ ਬਾਹਰ ਕਿਤੇ ਵੀ ਕੋਈ ਹੋਵੇਗਾ ਤੇ ਉਹ 'ਤੇ ਕਾਰਵਾਈ ਕੀਤੀ ਜਾਊਗੀ ਜੀ।
ਕਿਉਂਕਿ ਇਹ ਵੱਡੀ ਸਮੱਸਿਆ ਜੀ।
ਜਿਹੜੇ ਕੋਈ ਬਕਾਏ ਖੜੇ ਆ, ਉਹਨਾਂ ਨੂੰ ਕੋਈ ਰਿਆਇਤ ਦਿੱਤੀ ਜਾਊ ਜਾਂ ਕੋਈ ਭਰਵਾਉਣ ਦਾ ਕੋਈ ਸਿਸਟਮ ਕਿਰਾਏ ਵਗੈਰਾ ਦੇ ਤੇ ਸੀਵਰੇਜ ਦੇ ਬਿੱਲ ਵਗੈਰਾ ਲਈ?
ਨਜਾਇਜ਼ ਕਬਜ਼ੇ ਹੁੰਦੇ।
ਨਹੀਂ, ਉਹ ਜਿਹੜੇ ਪਹਿਲਾਂ ਖੜੇ ਹੈਗੇ ਉਹ ਭਰਵਾਉਣੇ ਚਾਹੀਦੇ ਹੈਗੇ। ਜਿਹੜੇ ਸ਼ਹਿਰ ਵਾਸੀ ਤੋਂ ਅਸੀਂ ਮੰਗ ਕਰਦੇ ਹੈਗੇ ਇਸ ਗੱਲ ਦੀ ਵੀ ਸ਼ਹਿਰ ਦਾ ਜਿਹੜਾ ਪੈਸਾ ਹੈਗਾ ਸ਼ਹਿਰ ਦੇ ਵਿਕਾਸ ਤੇ ਲਗਾਉਣਾ ਹੈਗਾ, ਠੀਕ ਹੈ ਨਾ? ਉਹ ਸਾਰਾ ਪੈਸਾ ਅਸੀਂ ਉਹਦੇ ਵਾਸਤੇ ਅਸੀਂ ਕਰ ਰਹੇ ਹਾਂਗੇ। ਪ੍ਰੋਪਰ ਮੀਟਿੰਗ ਕਰਕੇ ਤੁਹਾਨੂੰ ਦੱਸ ਦਾਂਗੇ, ਉਹਦੇ ਵਿੱਚ ਜੇ ਕੋਈ ਹੋਈ ਰਿਲੈਕਸੇਸ਼ਨ ਦੇਵਾਂਗੇ ਤੁਹਾਨੂੰ, ਠੀਕ ਹੈ।
ਜਿਹੜੇ ਦੁਕਾਨਦਾਰ ਕੱਢੀ ਲੱਖਾਂ ਰੁਪਏ ਬਕਾਏ ਖੜਾ, ਕੋਈ ਕਾਰਵਾਈ ਵੀ ਹੋਊ ਉਹਨਾਂ 'ਤੇ?
ਨਹੀਂ, ਸਖਤ ਕਾਰਵਾਈ ਕੀਤੀ ਜਾਊਗੀ ਜੀ। ਹਾਂ, ਉਹਨਾਂ ਨੂੰ ਜਿਹੜੇ ਲੌਕ ਕਰਨੇ ਲੌਕ ਕਰਾਂਗੇ ਅਸੀਂ, ਜਲਦੀ ਇਹ ਕਰਨ ਜਾ ਰਹੇ ਹਾਂ ਜੀ।
ਤੁਸੀਂ ਪ੍ਰਧਾਨ ਬਣੇ ਹੋਏ, ਮੁੱਢਲੇ ਤੁਹਾਡੇ ਕੀ ਕੰਮ ਹੋਣਗੇ ਸ਼ਹਿਰ ਵਾਸਤੇ ਜੀ, ਜਿਹੜੀ ਪਹਿਲੇ?
ਸ਼ਹਿਰ ਦੀ ਦੇਖੋ ਪਹਿਲਾਂ ਤਾਂ ਜਿਹੜੀ ਸਮੱਸਿਆ ਤੁਹਾਨੂੰ ਪਤਾ ਹੀ ਹੈਗਾ, ਪਹਿਲਾਂ ਸੀਵਰੇਜ ਦੀ ਵੱਡੀ ਸਮੱਸਿਆ ਸੀ। ਮੈਂ ਦੇਖੋ ਅੱਜ ਹੀ ਇਸ ਪਹੁੰਚਿਆ ਇਸ ਦਫ਼ਤਰ ਆਪਣੇ ਤੇ ਮੈਨੂੰ ਸਾਰੀ ਜਿਹੜੀ ਕੰਪਲੇਂਟ ਮਿਲੀ ਆ ਉਹ ਸੀਵਰੇਜ ਦੀ ਜ਼ਿਆਦਾ ਮਿਲੀ ਹੈਗੀ ਤੇ ਅਸੀਂ ਉਹ ਉਸ 'ਤੇ ਕੰਮ ਕਰਨ ਜਾ ਰਹੇ ਹਾਂਗੇ। ਪਾਣੀ ਦੀ ਸਮੱਸਿਆ ਸੀਗੀ ਜਿਹੜੀ, ਉਹਦੇ ਵਿੱਚ ਗਾਂਧੀ ਨਗਰ ਦੇ ਵਿੱਚ ਇੱਕ ਵੱਡਾ ਬੋਰ ਲੱਗਣ ਜਾ ਰਿਹਾ ਹੈਗਾ, ਤੁਹਾਨੂੰ ਪਤਾ ਹੀ ਹੋਊਗਾ, ਤੁਹਾਡੇ ਧਿਆਨ 'ਚ ਹੈਗਾ। ਉਹ ਜਲਦੀ ਜਾਣੀ ਕਿ ਜਿਹੜਾ ਉੱਧਰਲੇ ਪਾਸੇ ਦਾ ਸਾਰਾ ਏਰੀਆ ਕਵਰ ਹੋ ਜਾਣਾ। ਡੋਰ ਵਾਸਤੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਜੀ, ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ ਪ੍ਰੋਪਰ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕਰਦਾਗਾ ਵੀ ਉਹ ਚਾਈਨਾ ਡੋਰ ਆਪਣੇ ਬੱਚਿਆਂ ਨੂੰ ਨਾ ਵਰਤਣ ਦੇਣ, ਉਹਦੇ ਨਾਲ ਬਹੁਤ ਨੁਕਸਾਨ ਹੋ ਰਿਹਾ ਹੈਗਾ। ਤੇ ਕੁਝ ਵੀਰ ਇਸ ਗੱਲ ਤੇ ਇਹ ਵੀ ਕਹਿ ਰਹੇ ਸੀਗੇ ਵੀ ਚਾਈਨਾ ਡੋਰ ਤਾਂ ਪੁਲਿਸ ਪ੍ਰਸ਼ਾਸਨ ਦਾ ਕੰਮ ਹੀ ਹੈ ਜੀ ਇਹ ਬੰਦ ਕਰਨਾ। ਸਾਡੇ ਨੁਮਾਇੰਦਿਆਂ ਨੇ ਜੋ ਬੇਨਤੀ ਕੀਤੀ ਹੈ ਚਾਈਨਾ ਡੋਰ ਬਾਰੇ, ਉਹ ਨੁਮਾਇੰਦੇ ਚੁਣੇ ਹੋਏ ਨੇ, ਉਹਨਾਂ ਨੇ ਸ਼ਹਿਰ ਦੇ ਆਪਣੇ ਵਾਰਡ ਦੇ ਲੋਕਾਂ ਨੂੰ ਬੇਨਤੀ ਕੀਤੀ ਹੈ, ਤਾਂ ਵਧੀਆ ਗੱਲ ਹੈ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਇਹ ਥੋੜ੍ਹੀ ਹੈ ਵੀ ਕੋਈ ਕਿਸੇ ਨੇ ਕਿਹਾ ਹੈਗਾ ਤਾਂ ਆਪਾਂ ਉਹਨੂੰ ਇੱਦਾਂ ਕਹੀਏ ਵੀ ਤੂੰ ਤਾਂ ਜੀ ਇਸ ਬਾਰੇ ਬੋਲ ਰਿਹਾ ਹੈਗਾ। ਚਾਈਨਾ ਡੋਰ ਇੱਕ ਗਲਤ ਹੈ, ਉਹਦੇ ਨਾਲ ਕੱਟ ਲੱਗਦੇ ਹੈਗੇ, ਬਹੁਤ ਭਾਰੀ ਨੁਕਸਾਨ ਹੁੰਦਾ ਜੀ, ਬੱਚਿਆਂ ਦਾ ਵੀ ਪੰਛੀਆਂ ਦਾ ਵੀ ਨੁਕਸਾਨ ਹੈ ਉਹਦੇ ਵਿੱਚ। ਸਾਨੂੰ ਕੁਦਰਤ ਦਾ ਖਿਆਲ ਰੱਖਣਾ ਚਾਹੀਦਾ ਹੈਗਾ, ਠੀਕ ਹੈ ਨਾ। ਤੋ ਅਸੀਂ ਜਿਹੜੀ ਅੱਜ ਜਾਂ ਇਸ ਮੈਂ ਨਗਰ ਕੌਂਸਲ ਪਹਿਲੀ ਦਫਾ ਪਹੁੰਚਿਆ ਹੈਗਾ ਦਫ਼ਤਰ, ਅੱਜ ਮੇਰਾ ਪਹਿਲਾ ਦਿਨ ਹੈ ਤੇ ਅਸੀਂ ਪੌਦੇ ਲਗਾ ਕੇ ਇੱਥੋਂ ਸ਼ੁਰੂਆਤ ਕਰਨ ਜਾ ਰਹੇ ਹਾਂ।
ਜਿਹੜਾ ਹੁਣ ਆਮ ਪਬਲਿਕ ਦੀਆਂ ਸਮੱਸਿਆਵਾਂ, ਉਹ ਕਿਸ ਟਾਈਮ ਤੁਹਾਨੂੰ ਆ ਕੇ ਮਿਲ ਸਕਦੇ, ਕਦੋਂ ਬੈਠਿਆ ਕਰੋਗੇ ਆਫਿਸ ਦੇ ਵਿੱਚ ਤੁਸੀਂ?
ਨਹੀਂ, ਮੈਂ ਹਰ ਵੇਲੇ ਇੱਥੇ ਮੌਜੂਦ ਹਾਂ ਜੀ, ਸਵੇਰੇ 9 ਵਜੇ ਤੋਂ ਬਾਅਦ ਮੈਂ ਇੱਥੇ ਹੀ ਦਫ਼ਤਰ 'ਚ ਹੀ ਮਿਲ ਆਊਂਗਾ। ਬਾਕੀ ਮੇਰੇ ਘਰ ਦੇ ਦਰਵਾਜ਼ੇ ਹਰ ਵਕਤ ਖੁੱਲ੍ਹੇ ਹੈਗੇ, ਜਦੋਂ ਮਰਜ਼ੀ ਮੈਨੂੰ ਮਿਲ ਸਕਦਾ ਕੋਈ ਵੀ ਆ ਕੇ।